K S Brar lieutenant general ਸੀ ਜਿਹੜਾ, k.s.brar, kuldeep singh brar, ਜਿਹਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਅਟੈਕ ਕਰਵਾ, ਜਿਉਂਦਾ ਹੈ, ਜਿਉਂਦਾ ਹੈ। ਇਹ ਨੀਤੀ ਵੇਖੋ ਸਰਕਾਰਾਂ ਦੀ, ਜਿਹਨੂੰ ਹਮਲਾ ਕਰਨ ਵਾਸਤੇ ਆਗੂ ਬਣਾ ਕੇ ਫੌਜ ਦਾ ਭੇਜਿਆ ਸੀ, ਉਹ ਫੌਜਦਾਰ ਸਿੱਖ ਚੁਣਿਆ। ਕਹਿੰਦੇ ਸਿੱਖ ਨੂੰ ਭੇਜੋ, ਪੱਗਾਂ ਵਾਲਿਆਂ ਨੂੰ ਮਾਰਨ ਲਈ ਪੱਗ ਵਾਲਾ ਭੇਜੋ, ਦਾੜੀਆਂ ਵਾਲਿਆਂ ਨੂੰ ਖਤਮ ਕਰਨ ਲਈ ਦਾੜੀ ਵਾਲਾ ਭੇਜੋ। ਤਰੀਕਾ ਵੇਖੋ ਇਹਨਾਂ ਦਾ। k.s.brar ਨੂੰ ਇਹਨਾਂ ਨੇ ਭੇਜਿਆ ਤੇ k.s.brar ਆ ਇੱਕ ਮਿੰਟ ਲਈ ਜਾਂਦਾ ਜਾਂਦਾ ਕਹਿ ਜਾ, ਤੁਹਾਨੂੰ ਪਤਾ ਹੋਣਾ ਹੈ ਬਾਬਾ ਜਰਨੈਲ, ਗੋਤਾਂ ਜਾਤਾਂ ਸਾਡੇ 'ਚ ਹੈ ਨਹੀਂ, ਜਾਤਾਂ ਗੋਤਾਂ ਸਾਡੇ 'ਚ ਹੈ ਨਹੀਂ, ਪਰ ਇੱਕ ਬੰਸਾਵਲੀ ਤੁਰੀ ਆਉਂਦੀ ਹੈ। ਬਾਬਾ ਜਰਨੈਲ ਸਿੰਘ ਦਾ ਬਰਾੜਾਂ ਦੇ ਘਰ ਦਾ ਜਨਮ ਸੀ, ਬਰਾੜ। ਤੇ ਦੂਜੇ ਪਾਸੇ ਚੜ੍ਹ ਕੇ ਕੌਣ ਆਇਆ ਬੋਲੋ? ਕੇ ਐਸ ਚੜ੍ਹ ਕੇ ਵੀ ਆਇਆ ਬਰਾੜ। ਅੱਛਾ ਸੁਣੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ ਮਾਲਵੇ ਦੇ ਇਲਾਕੇ ਵਿੱਚ ਬਰਾੜਾਂ ਨੇ ਤਨਖਾਹਾਂ ਮੰਗ ਲਈਆਂ, ਇਤਿਹਾਸ ਕਹਿੰਦਾ ਬਰਾੜਾਂ ਨੇ ਰੋਕ ਲਿਆ ਘੋੜਾ, ਕਹਿੰਦੇ ਰੁਕੋ, ਸਾਡੀਆਂ ਤਨਖਾਹਾਂ ਦਿਓ ਤਾਂ ਅੱਗੇ ਜਾਣ ਦਿਆਂਗੇ। ਗੁਰੂ ਗੋਬਿੰਦ ਸਿੰਘ ਕਹਿੰਦੇ ਤੁਹਾਨੂੰ ਤਨਖਾਹਾਂ ਕਿੱਥੋਂ ਦਈਏ? ਕਹਿੰਦੇ ਨਾ ਜੀ, ਸਾਨੂੰ ਸਾਡੀਆਂ ਤਨਖਾਹਾਂ ਦਿਓ। ਬਰਾੜਾਂ ਨੇ ਰੋਕ ਲਿਆ ਘੋੜਾ। ਕਹਿੰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਤੁਹਾਨੂੰ ਤਨਖਾਹ? ਇੰਨੇ ਨੂੰ ਇੱਕ ਸਿੱਖ ਆਇਆ, ਖੁਰਜੀਆਂ ਭਰੀ ਭਰੀਆਂ ਹੋਈਆਂ ਖੱਚਰ ਦੇ ਉੱਤੇ ਲੱਦ ਕੇ, ਕਹਿੰਦਾ ਲਓ ਮਹਾਰਾਜ, ਮੈਂ ਮਾਇਆ ਭੇਟ ਕਰਨ ਆਇਆ, ਮੇਰਾ ਦਸਵੰਧ। ਮਹਾਰਾਜ ਨੇ ਕਿਹਾ ਆਜੋ ਬਰਾੜੋ, ਲੈ ਲਓ ਤਨਖਾਹਾਂ। ਸਾਰਿਆਂ ਨੂੰ ਏਦਾਂ ਤਨਖਾਹਾਂ ਦੇ ਰਹੇ ਨੇ, ਗਿਣ ਗਿਣ ਕੇ ਦੇ ਰਹੇ ਨੇ ਤਨਖਾਹਾਂ। ਦਾਨ ਸਿੰਘ ਬਰਾੜ, ਦਾਨ ਸਿੰਘ ਵੀ ਬਰਾੜਾਂ ਦਾ ਹੈ। ਕਹਿੰਦਾ ਮਹਾਰਾਜ ਮੈਨੂੰ ਤਨਖਾਹ ਨਹੀਂ ਚਾਹੀਦੀ, ਮੈਨੂੰ ਸਿੱਖੀ ਦਿਓ।
ਸਤਿ ਸ੍ਰੀ ਅਕਾਲ।
ਦਾਨ ਸਿੰਘ ਬਰਾੜ ਕਹਿੰਦਾ ਜੀ ਮੈਨੂੰ ਸਿੱਖੀ ਦਿਓ, ਸਿੱਖੀ, ਮੈਨੂੰ ਤਨਖਾਹ ਨਹੀਂ ਚਾਹੀਦੀ। ਗੁਰੂ ਗੋਬਿੰਦ ਸਿੰਘ ਕਹਿੰਦੇ ਦਾਨ ਸਿਆਂ, ਸਿੱਖੀ ਮਾਝੇ ਦੀ ਰੱਖੀ ਸੀ ਮਹਾ ਸਿੰਘ ਨੇ, ਮਾਲਵੇ ਦੀ ਤੈਂ ਰੱਖ ਲਈ। ਮਾਲਵੇ ਦੀ ਸਿੱਖੀ ਮੰਗ ਗਿਆ ਤੂੰ, ਜਾ ਤੈਨੂੰ ਸਿੱਖੀ ਦਿੱਤੀ, ਮਾਲਵੇ ਦੀ ਸਿੱਖੀ ਤੂੰ। ਇਹ ਇਤਿਹਾਸ ਦਾ ਬਚਨ ਹੈ। ਦਾਨ ਸਿੰਘ ਵੀ ਬਰਾੜ ਹੈ, ਦੂਜੇ ਵੀ ਬਰਾੜ, ਤਨਖਾਹਾਂ ਲੈ ਕੇ ਭੱਜ ਗਏ। ਬਚਦੇ ਜਿਹੜੇ ਪੈਸੇ ਸੀ ਮਹਾਰਾਜ ਨੇ ਧਰਤੀ 'ਚ ਨੱਪਤੇ। ਉਹ ਬਰਾੜ ਰਾਤ ਨੂੰ ਧਰਤੀ ਮਿੱਟੀ ਪੁੱਟ ਕੇ ਉਹਨੂੰ ਕੱਢਣ ਲਈ ਆ ਗਏ ਜਿਹੜਾ ਖਜ਼ਾਨਾ ਦੱਬਿਆ ਸੀ। ਰਾਤ ਨੂੰ ਆ ਗਏ।
ਇਹ ਦੋਵੇਂ ਪੀੜ੍ਹੀਆਂ ਚੱਲਦੀਆਂ ਰਹੀਆਂ। ਇੱਕ ਉਹ ਨੇ ਜਿਨ੍ਹਾਂ ਨੇ ਸਿੱਖੀ ਮੰਗੀ। ਗੁਰੂ ਗੋਬਿੰਦ ਸਿੰਘ ਦਾ ਇਤਿਹਾਸਕ ਬਚਨ ਹੈ, ਕਹਿੰਦੇ ਸਿੱਖੀ ਮਾਝੇ ਦੀ ਮਹਾ ਸਿੰਘ ਨੇ ਰੱਖ ਲਈ, ਮਾਲਵੇ ਦੀ ਦਾਨ ਸਿੰਘਾ ਤੂੰ ਰੱਖ ਗਿਆ, ਮਾਲਵੇ ਦੀ ਸਿੱਖੀ ਦਾਨ ਸਿੰਘਾ ਤੂੰ ਰੱਖ ਗਿਆ। ਇਹ ਪੀੜ੍ਹੀਆਂ ਚੱਲਦੀਆਂ ਆਈਆਂ, ਚੱਲਦੀਆਂ ਆਈਆਂ। ਤਨਖਾਹਾਂ ਮੰਗਣ ਵਾਲੇ ਪੈਸੇ ਦੇ ਲਾਲਚੀ, ਉਹਨਾਂ ਦੀ ਪੀੜ੍ਹੀ ਚੱਲਦੀ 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 ਉਹਨਾਂ ਦੀ ਪੀੜ੍ਹੀ ਵਿੱਚ ਪੈਦਾ ਹੋਇਆ k.s.brar, kuldeep singh brar, ਜਿਹੜਾ ਚੜ੍ਹਾਈ ਕਰਕੇ ਆਇਆ, ਜਿਹਨੇ ਸਿੱਖੀ ਮੰਗੀ, ਉਹਦੀ ਪੀੜ੍ਹੀ ਚੱਲਦੀ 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 ਉਹਨਾਂ ਦੀ ਪੀੜ੍ਹੀ ਵਿੱਚ ਪੈਦਾ ਹੋਇਆ ਬਾਬਾ ਜਰਨੈਲ ਸਿੰਘ ਖਾਲਸਾ।
ਸਤਿ ਸ੍ਰੀ ਅਕਾਲ।
ਇਹ ਦੋ ਬਰਾੜ, ਦੋ ਪਾਰਟੀਆਂ ਗੁਰੂ ਗੋਬਿੰਦ ਸਿੰਘ ਵੇਲੇ ਬਣ ਗਈਆਂ ਸੀ। ਇੱਕ ਨੇ ਲਾਲਚ ਕਰ ਲਿਆ, ਇਹ ਜਿਹੜਾ ਚੜ੍ਹ ਕੇ ਆਇਆ ਸੀ ਲਾਲਚੀ ਹੋ ਕੇ ਆਇਆ ਸੀ। k.s.brar ਨੂੰ ਕਿਹਾ ਹੀ ਹੋਣਾ ਤੈਨੂੰ ਅਹੁਦੇ ਵੱਡੇ ਦਿਆਂਗੇ, ਤੂੰ ਚੱਲ ਆਪਣੇ ਹਰਮੰਦਰ ਸਾਹਿਬ ਤੇ ਅਟੈਕ ਕਰ ਦੇ। ਇਹ ਲੁੱਟਣ ਹੀ ਆਏ ਸੀ ਤੇ ਖਜ਼ਾਨਾ ਉਦੋਂ ਵੀ ਲੁੱਟਣ ਆਏ ਸੀ ਵੇਖੋ। ਤੇ ਸਿੱਖੀ ਉਦੋਂ ਮੰਗ ਗਿਆ ਦਾਨ ਸਿੰਘ, ਸਿੱਖੀ ਉਦੋਂ ਸਾਂਭ ਗਿਆ। ਤੇ ਅੱਜ ਦੀ ਸਿੱਖੀ ਬਾਬਾ ਜਰਨੈਲ ਸਿੰਘ ਜੀ ਸਾਂਭ ਗਏ। ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਇਸ ਗੱਲ ਤੋਂ ਕੋਈ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਅੱਜ ਅੱਜ ਜਿੰਨੀ ਸਿੱਖੀ punjab ਵਿੱਚ ਜਾਂ ਵਿਦੇਸ਼ਾਂ ਵਿੱਚ ਹੈ, ਅੱਜ ਜਿਹੜੇ ਸਿੱਖ ਬਣ ਰਹੇ ਨੇ, ਇਹ ਕਹਿਣਾ ਪੈਣਾ ਹੈ ਵੀ ਬਾਬਾ ਜਰਨੈਲ ਸਿੰਘ ਕਰਕੇ ਨੇ। ਤੁਸੀਂ ਕਹੋਗੇ ਇਹ ਕਿਵੇਂ? ਬਾਕੀ ਦਾ ਇਤਿਹਾਸ ਸੁਣਿਆ ਹੋਇਆ ਹੈ, ਬਾਬਾ ਜਰਨੈਲ ਸਿੰਘ ਦਾ ਇਤਿਹਾਸ ਵੇਖਿਆ ਹੋਇਆ। ਆਖੋ ਸਤਨਾਮ।
ਸ੍ਰੀ waheguru.
ਅਸਰ ਹੈ। ਵਿਦੇਸ਼ਾਂ ਵਿੱਚ ਜਿੰਨੇ ਬੱਚੇ ਅੰਮ੍ਰਿਤਧਾਰੀ ਹੋਣਗੇ, ਬਾਹਰਲੇ ਬੱਚਿਆਂ ਨੂੰ ਪੁੱਛੋ ਵੀ ਤੁਸੀਂ ਸਿੰਘ ਸੱਜ ਗਏ, ਅੰਮ੍ਰਿਤਧਾਰੀ ਬਣ ਗਏ, ਕਿਹਦੇ ਤੋਂ ਪ੍ਰਭਾਵਿਤ ਹੋਏ? ਕਹਿਣਗੇ ਬਾਬਾ ਜਰਨੈਲ ਸਿੰਘ। ਜੇ ਮੈਂ ਤੁਹਾਡੇ 'ਚ ਇੱਥੇ ਪੁੱਛਾਂ ਨਾ ਵੀ ਤੁਸੀਂ ਨੌਜਵਾਨੋ ਸਭ ਤੋਂ ਵੱਧ ਕਿਹਨੂੰ ਪਿਆਰ ਕਰਦੇ, ਗੁਰੂ ਗ੍ਰੰਥ ਸਾਹਿਬ ਗੁਰਬਾਣੀ ਤੋਂ ਬਾਅਦ ਦੀ ਗੱਲ ਕਰਾਂ ਤੇ ਸੱਚ ਹੈ ਅੱਸੀ ਪਰਸੈਂਟ ਨੌਜਵਾਨ ਤੁਹਾਡੇ 'ਚ ਇੱਥੇ ਬੈਠੇ ਜਿਹੜੇ ਕਹਿੰਦੇ ਆ ਬਾਬਾ ਜਰਨੈਲ ਸਿੰਘ ਨੂੰ।
ਸ੍ਰੀ ਅਕਾਲ।
ਉਹ ਸਪੀਚਾਂ ਸੁਣਦੇ ਨੇ ਬਾਬਾ ਜਰਨੈਲ ਸਿੰਘ ਦੀ। ਅੱਜ ਸਭ ਤੋਂ ਵੱਡਾ ਅਸਰ ਹੈ। ਉਹਨਾਂ ਨੂੰ ਪਤਾ ਸੀ ਵੀ ਸਿੱਖੀ ਬ੍ਰਾਹਮਣਵਾਦ ਦਾ ਜੂਲਾ ਉੱਤੇ ਪੈ ਗਿਆ ਸੀ, ਲਗਾਤਾਰ ਸਿੱਖੀ ਘਟਦੀ ਜਾ ਰਹੀ ਸੀ, ਸਿੱਖ ਟਾਵੇਂ ਟਾਵੇਂ ਰਹਿ ਗਏ ਸੀ। ਬਾਬਾ ਜਰਨੈਲ ਸਿੰਘ ਨੂੰ ਪਤਾ ਸੀ ਇਹ ਚੜ੍ਹ ਕੇ ਆਉਣਗੇ, ਹਰਮੰਦਰ ਸਾਹਿਬ ਢਾਉਣਗੇ, ਅਸੀਂ ਮਰਾਂਗੇ, ਇਤਿਹਾਸ ਸਿਰਜਿਆ ਜਾਏਗਾ, ਫਿਰ ਇਹ ਇੱਕਦਮ ਸਾਰਿਆਂ ਦਾ ਧਿਆਨ ਇੱਥੇ ਆਉਣਾ ਹੈ। ਜੇ ਉਹੀ ਅਟੈਕ ਹਰਮੰਦਰ ਸਾਹਿਬ ਦੀ ਛੱਡ ਕੇ, ਕਿਉਂਕਿ ਇਹ ਇੱਕ ਬੜਾ ਵੱਡਾ ਕੁਐਸਚਨ ਹੈ, ਮੈਂ ਵੈਸੇ ਹੁਣ ਐਂਡ ਦਾ ਸਮਾਂ ਹੈ, ਲਾਸਟ ਹੈ, ਮੈਂ ਇਸ ਤੇ ਜ਼ਿਆਦਾ ਲੰਮੀ ਗੱਲ ਨਹੀਂ ਕਰਦਾ, ਪਰ ਇੱਕ ਇਸ਼ਾਰਾ ਜ਼ਰੂਰ ਕਰਦੇ ਆ ਮੈਂ। ਕਈ ਬੰਦੇ ਸਵਾਲ ਕਰਦੇ ਆ ਵੀ ਜਿਹੜਾ ਅਟੈਕ ਹੋਇਆ ਜੇ ਬਾਬਾ ਜਰਨੈਲ ਸਿੰਘ ਹਰਮੰਦਰ ਸਾਹਿਬ ਨਾ ਹੁੰਦੇ, ਕਿਤੇ ਬਾਹਰ ਹੁੰਦੇ ਤੇ ਹਰਮੰਦਰ ਸਾਹਿਬ ਬਚ ਜਾਣਾ ਸੀ। ਇਹ ਸਵਾਲ ਕਰਦੇ ਨੇ ਕਈ ਵੀ ਹਰਮੰਦਰ ਸਾਹਿਬ 'ਚ ਜੇ ਨਾ ਹੁੰਦੇ, ਬਾਹਰ ਹੁੰਦੇ, ਜੇ ਕਿਤੇ ਬਾਹਰ ਹੁੰਦੇ ਫਿਰ ਹਰਮੰਦਰ ਸਾਹਿਬ ਤੇ ਨਹੀਂ ਸੀ ਢਹਿਣਾ। ਤੇ ਕਈ ਗਲਤ ਬੰਦਿਆਂ ਨੇ ਇਹ ਪ੍ਰਚਾਰਿਆ ਕਿ ਬਾਬਾ ਜਰਨੈਲ ਸਿੰਘ ਕਰਕੇ ਹਰਮੰਦਰ ਸਾਹਿਬ ਢਹਿ ਗਿਆ, ਜੇ ਇਹ ਬਾਹਰ ਨਿਕਲ ਜਾਂਦੇ ਤੇ ਢਹਿਣਾ ਨਹੀਂ ਸੀ। ਇਹ ਇਸ ਇਹਦਾ ਜਵਾਬ ਇਹੋ ਹੀ ਹੈ ਭਾਈ ਬਈ ਜੇ ਹਰਮੰਦਰ ਸਾਹਿਬ ਤੇ ਅਟੈਕ ਨਾ ਹੁੰਦਾ, ਬਾਬਾ ਜਰਨੈਲ ਸਿੰਘ ਉੱਥੇ ਸ਼ਹੀਦ ਨਾ ਹੁੰਦੇ, ਇਤਿਹਾਸ ਬਣਾਉਣ ਲਈ ਕੁਛ ਪਾਉਣ ਲਈ ਕੁਛ ਗਵਾਉਣਾ ਵੀ ਪੈਂਦਾ। ਆ ਇਤਿਹਾਸ ਸਿਰਜਿਆ ਗਿਆ ਵੀ ਇੱਕ ਐਦਾਂ ਮਰਦ ਸੂਰਮਾ ਵੀ ਹੋ ਸਕਦਾ ਹੈ, ਐਦਾਂ ਦੀ ਜੁਰਤ ਵਾਲਾ ਸਿੱਖ ਚੁਰਾਸੀ 'ਚ ਵੀ ਹੋ ਸਕਦਾ ਹੈ, ਐਦਾਂ ਦੀ ਹਿੰਮਤ ਵਾਲਾ ਸਿੱਖ ਚੁਰਾਸੀ 'ਚ ਵੀ ਹੋ ਸਕਦਾ ਹੈ। ਇੱਕ ਨਵਾਂ ਇਤਿਹਾਸ ਸਿਰਜਿਆ ਗਿਆ, ਉਹਦੀ ਬਦੌਲਤ ਅੱਜ ਆ ਦਸਤਾਰਾਂ ਤੇ ਮੁੱਖ ਤੇ ਦਾੜੇ ਸਾਡੇ ਦਿਸਦੇ ਆ। ਨਹੀਂ ਤੇ ਇਹਨਾਂ ਨੇ ਵਿੱਚੇ ਵਿੱਚ ਵਿੱਚੇ ਵਿੱਚ ਕਰਕੇ, ਮਾਫ ਕਰਨਾ, ਅੱਜ ਨੂੰ ਆ ਜਿਹੜੇ ਤੀਹ ਸਾਲ ਲੰਘੇ ਆ, ਇਹਨਾਂ ਤੀਹਾਂ ਸਾਲਾਂ ਦੇ ਵਿੱਚ ਬਿਲਕੁਲ ਸਿੱਖੀ ਖਤਮ ਕਰ ਦੇਣੀ ਸੀ। ਜਦੋਂ ਅਟੈਕ ਹਰਮੰਦਰ ਸਾਹਿਬ ਤੇ ਹੋ ਗਿਆ, ਹਰਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ, ਹਰਮੰਦਰ ਸਾਹਿਬ ਤੇ ਤੋਪਾਂ ਲੈ ਕੇ ਆ ਗਏ, ਸਾਰੇ ਸਿੱਖਾਂ ਦਾ ਧਿਆਨ ਖਿੱਚਿਆ ਗਿਆ। ਲਗਾਤਾਰ ਹਜ਼ਾਰਾਂ ਲੋਕਾਂ, ਲੱਖਾਂ ਸੰਗਤਾਂ ਨੇ ਉਹਨਾਂ ਦਿਨਾਂ ਵਿੱਚ ਅੰਮ੍ਰਿਤ ਛਕਿਆ, ਵਿਦੇਸ਼ਾਂ ਵਿੱਚ ਸਿੱਖੀ ਆਈ, ਪ੍ਰਚਾਰ ਦਾ ਸਿਸਟਮ ਬਦਲ ਗਿਆ। ਇਸੇ ਕਰਕੇ ਉਹ ਜਿਹੜਾ ਅਟੈਕ ਹੋਇਆ, ਜੇ ਹਰਮੰਦਰ ਸਾਹਿਬ ਤੋਂ ਬਾਹਰ ਹੁੰਦਾ ਤੇ ਇਤਿਹਾਸ ਇਹ ਨਹੀਂ ਸੀ ਬਣ ਸਕਣਾ, ਇਹ ਇਤਿਹਾਸ ਨਹੀਂ ਸੀ ਬਣ ਸਕਣਾ। ਸੋ ਕਈ ਵਾਰੀ ਕਈ ਕੁਝ ਪਾਉਣ ਲਈ ਕੁਝ ਗਵਾਉਣਾ ਪੈਂਦਾ। ਅੱਜ ਸਾਡੇ ਸਾਹਮਣੇ ਉਹ ਇਤਿਹਾਸ ਹੈ। ਜੇ ਹੁਣ ਵੇਖੋ ਨਾ ਜੀ, ਜਿਹੜੀ ਗੱਲ ਚਮਕੌਰ ਦੀ ਗੜ੍ਹੀ ਦੀ ਹੈ, ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸੁਣਾ ਕੇ ਜਿੰਨਾ ਅੰਮ੍ਰਿਤ ਛਕਾਇਆ ਜਾ ਸਕਦਾ ਹੈ, ਓਨਾ ਹੋਰ ਕਿਸੇ ਇਤਿਹਾਸ ਨਾਲ ਨਹੀਂ ਸੁਣਾਇਆ ਜਾ ਸਕਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਕਰਕੇ ਜਿੰਨਾ ਅੰਮ੍ਰਿਤ ਛਕਣ ਵਾਸਤੇ ਤਿਆਰ ਕੀਤਾ ਜਾ ਸਕਦਾ ਹੈ, ਇੰਨਾ ਹੋਰ ਕਿਸੇ ਤਰੀਕੇ ਨਾਲ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਜਦੋਂ ਇਦਾਂ ਦੇ ਇਤਿਹਾਸ ਬਣਾਉਣੇ ਪੈਂਦੇ ਨੇ ਤੇ ਆਪਣਿਆਂ ਨੂੰ ਨੀਹਾਂ 'ਚ ਚਿਣਵਾਉਣਾ ਪੈਂਦਾ ਹੈ। ਜਦੋਂ ਇਦਾਂ ਦੇ ਇਤਿਹਾਸ ਸਿਰਜਣੇ ਪੈਂਦੇ ਨੇ ਤੇ ਬਹੁਤ ਵੱਡੀ ਕੀਮਤ ਦੇਣੀ ਪੈਂਦੀ ਹੈ ਇਦਾਂ ਦੇ ਇਤਿਹਾਸ ਸਿਰਜਣ ਵਾਸਤੇ। ਤੇ ਇਹ ਉਹੀ ਸੂਰਮਾ ਬਾਬਾ ਜਰਨੈਲ ਸਿੰਘ ਸਿਰਜ ਸਕਦਾ ਸੀ, ਉਹਨਾਂ ਨੇ ਸਿਰਜਿਆ। ਮਾਫ ਕਰਨਾ, ਇਦਾਂ ਤੇ ਗੁਰੂ ਗੋਬਿੰਦ ਸਿੰਘ ਵੀ ਸੋਚ ਸਕਦੇ ਸੀ ਵੀ ਮੇਰੇ ਪਿਤਾ ਦਾ ਬਣਾਇਆ ਅਨੰਦਪੁਰ ਸਾਹਿਬ ਹੈ, ਇੱਥੇ ਚੜ੍ਹਾਈ ਕਰਕੇ ਆ ਗਏ, ਇਹਨੂੰ ਸਾਂਭ ਲਓ। ਨਹੀਂ ਸਮਝੌਤਾ ਕੀਤਾ। ਕੋਈ ਗੱਲ ਨਹੀਂ, ਬਿਲਡਿੰਗਾਂ ਨਵੀਆਂ ਬਣ ਜਾਣਗੀਆਂ, ਪਰ ਇਤਿਹਾਸ ਬਣਾਉਣਾ ਹੈ, ਇਤਿਹਾਸ ਬਣਾਉਣਾ ਹੈ। ਆਉਣ ਵਾਲੇ ਬੱਚਿਆਂ 'ਚ ਸਪਿਰਿਟ ਭਰਨਾ ਪੈਣਾ ਹੈ, ਇਹਨਾਂ 'ਚ ਜੋਸ਼ ਭਰਨਾ ਪੈਣਾ ਹੈ, ਇਹਨਾਂ 'ਚ ਜੁਰਤ ਭਰਨੀ ਪੈਣੀ ਹੈ। ਤੇ ਭਰਤੀ ਇਹ ਭਰਤੀ। ਤਾਂ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਇਤਿਹਾਸ ਹੈ ਸਾਡਾ ਸੁਨਹਿਰੀ ਪੰਨਿਆਂ ਤੇ ਲਿਖਿਆ ਹੋਇਆ। ਸਾਨੂੰ ਉਹ ਚਾਲੀ ਸਿੰਘਾਂ ਦਾ ਇਤਿਹਾਸ ਯਾਦ ਕਰਾਉਂਦਾ ਹੈ। ਬਾਬਾ ਜਰਨੈਲ ਸਿੰਘ ਦੀ ਉਹ ਜੀਵਨੀ ਸਾਨੂੰ ਦੱਸਦੀ ਹੈ ਵੀ ਐਦਾਂ ਦੇ ਮਰਦ ਐਦਾਂ ਦੇ ਹੁੰਦੇ, ਐਦਾਂ ਦੇ ਸੂਰਮੇ ਜੁਰਤ ਵਾਲੇ ਹੁੰਦੇ ਆ। ਸੋ ਇਸ ਕਰਕੇ ਭਾਈ ਮੇਰੀ ਬੇਨਤੀ ਹੈ ਵੀ ਆਪਾਂ ਐਦਾਂ ਹਰ ਚੀਜ਼ ਨੂੰ ਘੋਖੋ, ਹਰ ਚੀਜ਼ ਨੂੰ ਵਿਚਾਰੋ, ਡੂੰਘਾ ਸੋਚੋ। ਇਹ ਡੂੰਘਾ ਸੋਚਣਾ ਪੈਣਾ। ਚੰਗੀ ਤਰ੍ਹਾਂ ਜਦੋਂ ਵਿਚਾਰ ਕਰਾਂਗੇ ਫਿਰ ਪਤਾ ਲੱਗਣਾ ਹੈ ਵੀ ਉਹ ਸੂਰਮੇ ਕੀ ਸੋਚਦੇ ਸੀ। ਸਾਡੇ ਵਰਗੇ ਦੇ ਲੋਕਾਂ ਦੇ ਮਗਰ ਲੱਗ ਕੇ ਕਹਿ ਦੇਣਗੇ ਉਹ ਤੇ ਗਦਾਰ ਸੀ ਜੀ, ਉਹ ਤੇ ਕਾਂਗਰਸੀ ਸੀ ਜੀ। ਓਏ ਤੂੰ ਘੋਖ ਤੇ ਕਰ ਲੈ, ਉਹਨਾਂ ਦੀ ਜ਼ਿੰਦਗੀ ਦੀਆਂ ਪੰਜਾਹ ਕਿਤਾਬਾਂ ਪੜ੍ਹ, ਉਹਨਾਂ ਤੇ ਲਿਖੀਆਂ ਪੰਜਾਹ ਕਿਤਾਬਾਂ ਪੜ੍ਹ, ਉਹਨਾਂ ਦੀਆਂ ਸਪੀਚਾਂ ਸੁਣ, ਉਹਨਾਂ ਦੀ ਇੱਕ ਇੱਕ ਸਪੀਚ ਸੁਣ, ਬਾਅਦ ਵਿੱਚ ਭਰਾਵਾ ਰਿਜ਼ਲਟ ਕੱਢ ਲਈ ਵੀ ਉਹ ਮਾੜੇ ਸੀ ਕਿ ਚੰਗੇ ਸੀ, ਉਹ ਸੱਚੀ ਸੂਰਮੇ ਸੀ ਕਿ ਤੂੰ ਲੋਕਾਂ, ਕਿਉਂਕਿ ਤੂੰ ਲੋਕਾਂ ਦੀਆਂ ਸੁਣੀਆਂ ਨੇ। ਸਿਆਣੇ ਕਹਿੰਦੇ ਨੇ ਜਾਂ ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣ। ਮੈਂ ਕੀ ਕਿਹਾ? ਸਿਆਣੇ ਕਹਿੰਦੇ ਨੇ ਰਾਹ ਪਏ ਜਾਣੀਏ, ਵਾਹ ਤੇ ਪਵੇ ਬਾਬਾ ਜਰਨੈਲ ਸਿੰਘ ਨਾਲ ਤੇਰਾ, ਫੇਰ ਗੱਲ ਕਰੀਂ। ਮੇਰੇ ਵਰਗੇ ਦੇ ਮਗਰ ਨਾ ਲੱਗਿਆ ਕਰ। ਮੇਰੇ ਵਰਗੇ ਕਹਿੰਦੇ ਆ, ਸਾਡੇ ਵਰਗੇ ਬਾਬੇ ਕਹਿਣਗੇ ਉਹ ਤੇ ਬਾਹਲੇ ਕੱਟੜ ਸੀ ਓਏ, ਉਹ ਛੱਡ ਪਰੇ, ਉਹ ਕੱਟੜਾਂ ਵਾਲਾ ਕੰਮ ਨਹੀਂ ਕਰਨਾ। ਐ ਨਹੀਂ ਕਰਨਾ ਤੁਸੀਂ। ਬਾਬਾ ਜਰਨੈਲ ਸਿੰਘ ਨਾਲ ਵਾਹ ਪਵੇ ਤੇਰਾ, ਫਿਰ ਫਿਰ ਗੱਲ ਕਰੀਂ, ਫੇਰ ਪਤਾ ਲੱਗੂ ਤੈਨੂੰ ਵੀ ਕੌਣ ਸੀ। ਕਹਿਣ ਦਾ ਕੀ ਹੈ? ਕਹਿਣ ਨੂੰ ਜਿੰਨੂੰ ਮਰਜ਼ੀ ਕਹਿ ਦਿਓ, ਕਹਿ ਹੀ ਦੇਣਾ, ਜ਼ਬਾਨ ਹੀ ਹਿਲਾ ਦੇਣੀ ਹੈ, ਕਹਿ ਹੀ ਦੇਣਾ। ਹੁਣ ਇੱਥੇ ਆਮ ਕਹਿੰਦੇ ਸੁਣੋਗੇ, ਉਹ ਇਹ ਤੇ ਬਾਬੇ ਚਾਰ ਚਾਰ ਘੰਟੇ ਆਪੇ ਹੀ divan ਲਾਉਣਗੇ, ਚਾਰ ਲੱਖ ਰੁਪਈਆ ਲੈ ਜਾਂਦੇ ਨੇ ਇੱਕ divan ਦਾ। ਕਹਿਣ ਨੂੰ ਕੀ ਹੈ ਜੇ ਜ਼ਬਾਨ ਹਿਲਾਤੀ, ਪਰ ਜਾਂ ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ। ਇਸ ਕਰਕੇ ਤੇ ਜਦੋਂ ਪਤਾ ਲੱਗੂ ਚੰਗੀ ਤਰ੍ਹਾਂ ਫੇਰ ਹੀ ਪਤਾ ਲੱਗਣਾ, ਐਵੇਂ ਥੋੜਾ। ਸੁਣੀਆਂ ਸੁਣਾਈਆਂ ਦਾ ਕੀ ਹੈ, ਸੁਣਨ ਨੂੰ ਕੀ ਹੈ, ਜੋ ਮਰਜ਼ੀ ਕਹੀ ਜਾਓ।